ਨੂੰ ਬਚਾਉਣ ਦੇ ਲਈ ਔਰ ਬੁੱਢਾ ਦਰਿਆ ਦੀ ਸਫਾਈ ਵਾਸਤੇ ਵੱਖ-ਵੱਖ ਸੰਸਥਾਵਾਂ ਵੱਖ-ਵੱਖ ਸਮਿਆਂ ਤੇ ਤਰੱਦਦ ਕਰਦੀਆਂ ਨੇ, ਸੰਘਰਸ਼ ਕਰਦੀਆਂ ਨੇ, ਆਪਣੇ ਵੱਲੋਂ ਐਫਰਟ ਕਰਦੀਆਂ ਨੇ ਕਿ ਉਸ ਨੂੰ ਕਿੱਦਾਂ ਬਚਾਇਆ ਜਾਵੇ। ਗੱਲ ਕਰ ਲਈਏ ਮੱਤੇਵਾੜਾ ਜੰਗਲ ਦੀ, ਜੋ ਕਿ ਬਹੁਤ ਵਿਸ਼ਾਲ ਇਲਾਕੇ 'ਤੇ ਫੈਲਿਆ ਹੋਇਆ, ਜਿਸ ਨੂੰ ਲੈ ਕੇ ਕਈ ਵਾਰ ਚਰਚਾਵਾਂ ਹੋਈਆਂ ਨੇ ਕਿ ਸਰਕਾਰਾਂ ਵੱਲੋਂ ਉਹਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਗਈ ਆ, ਬਟ ਸੰਸਥਾਵਾਂ ਦੇ ਜ਼ੋਰ ਅੱਗੇ ਸਰਕਾਰਾਂ ਝੁਕ ਚੁੱਕੀਆਂ ਨੇ ਔਰ ਅੱਜ ਇੱਥੇ ਮੱਤੇਵਾੜਾ ਜੰਗਲ ਦੇ ਵਿੱਚ ਤੀਜੀ ਵਰ੍ਹੇਗੰਢ ਮਨਾਈ ਜਾ ਰਹੀ ਹੈ। ਗੱਲ ਕਰ ਲੈਂਦੇ ਹਾਂ ਮੌਕੇ ਤੇ ਜੋ ਪੀਏਸੀ ਕਮੇਟੀ ਦੇ ਇੰਚਾਰਜ ਨੇ ਕੈਪਟਨ ਸਾਹਿਬ ਨਾਲ। ਕੈਪਟਨ ਸਾਹਿਬ, ਕੀ ਕਹਿਣਾ ਚਾਹੁੰਦੇ? ਕੈਪਟਨ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਵਿਸ਼ੇ ਤੇ ਜੋ ਤੁਸੀਂ ਦਿਨ ਮਨਾਉਣ ਜਾ ਰਹੇ ਹੋ?
ਪਹਿਲਾਂ ਤੁਹਾਡਾ ਧੰਨਵਾਦ ਜੀ। ਇਹ ਅੱਜ ਦਾ ਦਿਨ ਜਿਹੜਾ ਹੈਗਾ, ਇਹ ਇੱਕ ਹਿੱਸਾ ਵਨ ਮਹੋਤਸਵ ਦਾ। ਵਨ ਮਹੋਤਸਵ ਹਰ ਸਾਲ ਇੱਕ ਤੋਂ ਲੈ ਕੇ ਸੱਤ ਜੁਲਾਈ ਤੱਕ ਹੁੰਦਾ ਹੈ, ਪਰ ਇਹ ਹੁੰਦੀ ਹੈ ਸ਼ੁਰੂਆਤ। ਇਹ ਨਹੀਂ ਕਿ ਇਹ ਇਹ ਤੋਂ ਬਾਅਦ ਆਪਾਂ ਜੰਗਲ ਨਹੀਂ ਲਾ ਸਕਦੇ। ਅਗਲੇ ਦੋ ਢਾਈ ਮਹੀਨੇ ਦਾ ਸਮਾਂ ਜੰਗਲ ਲਾਉਣ ਦਾ ਹੀ ਹੈ, ਪੇੜ ਪੌਦੇ ਲਾਉਣ ਦਾ ਸਮਾਂ ਹੈ। ਦੂਜਾ ਜਿਹੜਾ ਸੀਗਾ ਕਿ ਅਸੀਂ ਦਸ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਮੱਤੇਵਾੜਾ ਜੰਗਲ ਦੇ ਉੱਤੇ ਬਚਾਉਣ ਖਾਤਰ ਅਸੀਂ ਪ੍ਰੋਟੈਸਟ ਕੀਤੀ ਸੀ ਵੀ ਇੱਥੇ ਸਰਕਾਰ ਇੰਡਸਟਰੀਅਲ ਪਾਰਕ ਲਗਾਉਣ ਜਾ ਰਹੀ ਸੀ, ਉਹਦੀ ਅਸੀਂ ਪ੍ਰੋਟੈਸਟ ਕੀਤੀ ਸੀ ਇਹ ਬੰਨ੍ਹ ਦੇ ਉੱਤੇ, ਤੇ ਉੱਥੇ ਅਸੀਂ ਇਹ ਜਿਹੜੀ ਸਰਕਾਰ ਨੇ ਸਾਡੀ ਤਵੱਜੋ ਦੇ ਕੇ ਸਾਡੀ ਗੱਲ ਮੰਨ ਲਈ ਸੀ, ਤੇ ਉਹ ਅਸੀਂ ਉਹਦਾ ਤੀਜੀ ਵਰ੍ਹੇਗੰਢ ਹੈ ਜਿਹੜੀ ਅਸੀਂ ਦਸ ਜੁਲਾਈ ਨੂੰ ਐਕਚੁਅਲੀ ਵਨ ਮਹੋਤਸਵ ਦੇ ਨਾਲ ਮਿਲਾ ਕੇ ਮਨਾ ਰਹੇ ਹਾਂ। ਸਾਡਾ ਮਕਸਦ ਇਹ ਹੈ ਜੀ ਮੇਨ ਕਿ ਆਪਣੇ ਵਿਰਾਸਤੀ ਜੰਗਲ, ਇਹ ਸਾਡਾ ਇੱਕ ਵਿਰਾਸਤੀ ਜੰਗਲ ਹੈ, ਹਿਸਟੋਰਿਕ ਜੰਗਲ ਹੈ। ਦਸਵੀਂ ਪਾਤਸ਼ਾਹੀ ਦੀਆਂ ਸਾਰੀਆਂ ਲੜਾਈਆਂ ਉਹਨਾਂ ਨੇ ਇਹਨਾਂ ਜੰਗਲਾਂ 'ਚ ਲੜੀਆਂ ਹੋਈਆਂ, ਔਰ ਮਾਛੀਵਾੜੇ ਦਾ ਅੱਜ ਜਿਹੜਾ ਇੱਕ ਛੋਟਾ ਜਿਹਾ ਹਿੱਸਾ ਅੱਜ ਜੰਗਲ ਦਾ ਬਚਦਾ, ਇਹੀ ਇੱਕ ਉਹ ਹਿੱਸਾ ਹੈ, ਠੀਕ ਹੈ ਨਾ। ਪਰ ਇਹਦੇ 'ਚ ਸਾਨੂੰ ਵਿਰਾਸਤੀ ਜੰਗਲ ਕੋਈ ਨਹੀਂ ਮਿਲੂਗਾ, ਕਿਉਂਕਿ ਅਸੀਂ ਸਾਰੇ ਵੱਢ ਕੇ ਖਾ ਗਏ ਉਹ ਜੰਗਲ ਨੂੰ।
ਕੈਪਟਨ ਸਾਹਿਬ, ਗੱਲ ਕਰੀਏ ਵਿਰਾਸਤੀ ਦੀ ਗੱਲ ਕੀਤੀ ਹੈ, ਤੁਸੀਂ ਇਸ ਐਫਰਟ ਨੂੰ ਲੋਕਾਂ ਤੱਕ ਕਿਵੇਂ ਪੁੱਜਦਾ ਕਰ ਰਹੇ ਹੋ?
ਅਸੀਂ ਸਾਰਿਆਂ ਨੂੰ ਇਹੀ ਹਰ ਸਾਲ ਲਗਾਤਾਰ ਹਰ ਹਫਤੇ ਬਾਹਰ ਨਿਕਲਦੇ ਹਾਂ ਜੀ, ਸੰਡੇ ਦੇ ਸੰਡੇ ਬਾਹਰ ਨਿਕਲ ਕੇ ਲੋਕਾਂ ਨੂੰ ਅਸੀਂ ਜਿੰਨਾ ਇਕੱਠ ਹੁੰਦਾ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਜੰਗਲਾਂ ਨੂੰ ਬਚਾਓ, ਆਪਣੇ ਵਿਰਾਸਤੀ ਜੰਗਲਾਂ ਨੂੰ ਬਚਾਓ।
ਨਵੀਂ ਜਨਰੇਸ਼ਨ ਵਾਸਤੇ ਕੀ ਐਫਰਟ ਨੇ?
ਨਵੇਂ ਜਨਰੇਸ਼ਨ ਦੀ ਬਹੁਤ ਅੱਛੀ ਐਫਰਟ ਹੈ ਜੀ। ਜਿਸ ਤਰ੍ਹਾਂ ਦਾ ਅੱਜ ਮਾਹੌਲ ਕ੍ਰੀਏਟ ਹੋਇਆ ਪਿਛਲੇ ਤਿੰਨ ਦਿਨਾਂ ਤੋਂ ਕਿ ਸਾਡੇ ਕੋਲ ਜਿਸ ਤਰੀਕੇ ਨਾਲ ਬੱਚੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈ, ਉਹ ਉਹ ਆ ਕੇ ਕਮ ਸੇ ਕਮ ਤਿੰਨ ਤਿੰਨ ਚਾਰ ਚਾਰ ਇਸ ਘੰਟੇ ਲਾ ਕੇ ਇਸ ਗਰਮੀ ਨੂੰ ਬਰਦਾਸ਼ਤ ਕਰਕੇ ਇੱਕ ਇੱਕ ਛੋਟਾ ਬੱਚਾ ਵੀ ਚਾਰ ਚਾਰ ਪੰਜ ਪੰਜ ਪੌਦੇ ਲਗਾ ਰਿਹਾ।
ਕਿੰਨੇ ਸਕੂਲਾਂ ਦੇ ਬੱਚਿਆਂ ਨੇ ਜੇ ਪਿੱਛੇ ਪਾਰਟੀਸਪੇਟ ਕੀਤਾ?
ਇਹ ਇਸ ਵੇਲੇ ਜੀ ਇਹਦੇ 'ਚ ਸੱਤ ਸਕੂਲ ਜਿਹੜੇ ਪਾਰਟੀਸਪੇਟ ਕਰ ਚੁੱਕੇ ਆ ਔਰ ਇੱਕ ਸਕੂਲ ਹੋਰ ਆਉਣ ਵਾਲਾ, ਤੇ ਕਈ ਐਨ ਜੀ ਓ ਤੇ ਕਈ ਐਕਟਿਵਿਸਟ ਜਿਹੜੇ ਹੈਗੇ ਆ, ਉਹ ਆ ਕੇ ਉਹ ਪਾਰਟਿਸਿਪੇਟ ਕਰਕੇ ਗਏ ਆ। ਉਹਨਾਂ ਦਾ ਯੋਗਦਾਨ ਹੈ ਔਰ ਖਾਸ ਤੌਰ ਤੇ ਇਹ 'ਚ ਯੋਗਦਾਨ ਹੈਗਾ ਸਾਡੇ ਜੰਗਲ ਵਿਭਾਗ ਦਾ। ਸਰਦਾਰ ਮੋਹਨ ਸਿੰਘ ਜੀ ਉੱਥੇ ਬੈਠੇ ਆ, ਉਹਨਾਂ ਦਾ ਬਹੁਤ ਬੜਾ ਯੋਗਦਾਨ ਹੈ। ਉਹ ਸਾਡੇ ਸਾਡੇ ਨਾਲ ਬਹੁਤ ਅੱਛੀ ਤਰ੍ਹਾਂ ਨਾਲ ਕੋਆਪਰੇਟ ਕਰਦੇ ਆ। ਔਰ ਸਾਡਾ ਹੁਣ ਇਹ ਮਕਸਦ ਇਹ ਹੈ ਕਿ ਆਹ ਜਿਹੜਾ ਛੇ ਕਿੱਲੇ ਦਾ ਟੱਕ ਹੈ, ਇਹਨੂੰ ਅਸੀਂ ਬਚਾ ਕੇ ਅੱਛੀ ਤਰੀਕੇ ਨਾਲ। ਇਹ ਕੱਲ੍ਹ ਆਈ ਸੀ ਆਰ ਦੀ ਟੀਮ ਆਈ ਸੀ, ਡਾਕਟਰ ਸ਼ਾਰਦਾ ਆਏ ਸੀਗੇ। ਉਹਨਾਂ ਨੇ ਸਾਡੇ ਤਿੰਨ ਪ੍ਰੋਜੈਕਟ ਇੱਥੇ ਮਨਜ਼ੂਰ ਕੀਤੇ ਆ। ਇੱਕ ਤਾਂ ਇਹਨਾਂ ਵਾਸਤੇ ਉਹਨਾਂ ਨੇ ਇੱਕ ਚੱਲਦੀ ਫਿਰਦੀ ਟਰਾਲੀ ਦੇ ਉੱਤੇ ਮੋਟਰ ਲਾ ਕੇ ਤੇ ਸ- ਆਪਣੇ ਸੋਲਰ ਪੈਨਲ ਲਾ ਕੇ ਇਹਨਾਂ ਨੂੰ ਇੱਕ ਉਹ ਬਣਾ ਕੇ ਦੇਣੀ ਹੈ ਅ, ਪਾਣੀ ਦੇਣ ਨੂੰ। ਦੂਸਰਾ, ਉਹਨਾਂ ਨੇ ਇੱਥੇ ਇੱਕ ਡ੍ਰਿਪ ਸਿਸਟਮ ਲਾਉਣਾ ਹੈ ਜੰਗਲ ਨੂੰ ਪਾਣੀ ਦੇਣ ਨੂੰ, ਬਚਾਉਣ ਨੂੰ। ਤੀਸਰਾ, ਇੱਧਰ ਨਾਲ ਹੀ ਸੌ ਗਜ ਅੱਗੇ ਇੱਕ ਚੋਅ ਹੈ, ਉਹਦੇ ਤੇ ਉਹਨਾਂ ਨੇ ਉਹ ਅ, ਲਾਉਣਾ ਹੈਗਾ, ਬੰਨ੍ਹ ਲਾਉਣਾ, ਠੀਕ ਹੈ ਨਾ? ਤਾਂ ਉਹ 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 ਬੰਨ੍ਹ ਲਾ ਕੇ ਤੇ ਉਹ ਪਾਣੀ ਨੂੰ ਇਕੱਠਾ ਕਰਕੇ ਇੱਥੇ ਰੋਕਣ ਦੀ ਕੋਸ਼ਿਸ਼ ਹੋਏਗੀ ਤਾਂ ਕਿ ਇਹ ਜੰਗਲ ਔਰ ਜੰਗਲ ਦੇ ਵਿੱਚ ਜਿਹੜੀ ਵਸੋਂ ਹੈ, ਅ, ਜ- ਜੰਗਲੀ ਜਾਨਵਰ, ਪੰਛੀ, ਉਹਨਾਂ ਨੂੰ ਪਾਣੀ ਵਗੈਰਾ ਮੁਹੱਈਆ ਹੋ ਸਕੇ। ਇਹ ਸਾਡੀ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਵੀ ਇਹ ਜੰਗ ਜ- ਅ, ਜੰਗਲ ਲਾਉਣ ਦਾ, ਰੁੱਖ ਲਾਉਣ ਦਾ ਸਮਾਂ ਖਤਮ ਨਹੀਂ ਹੋਇਆ। ਇਹ ਮਹਾਰਾਜ ਨੇ ਸਾਨੂੰ ਟਾਈਮ ਦਿੱਤਾ, ਦੋ ਤਿੰਨ ਮਹੀਨੇ ਹੋਰ ਨੇ ਇਸ ਸੀਜ਼ਨ ਦੇ, ਤੇ ਆਪਾਂ ਨੂੰ ਉਹਦਾ ਸਦੁਪਯੋਗ ਕਰਨਾ ਚਾਹੀਦਾ ਔਰ ਸਾਰਿਆਂ ਨੂੰ ਮਿਲ ਕੇ ਘੱਟ ਤੋਂ ਘੱਟ ਪੰਜ ਰੁੱਖ ਹਰ ਇੱਕ ਬੰਦੇ ਨੂੰ ਲਾਉਣੇ ਚਾਹੀਦੇ ਔਰ ਸਾਂਭਣੇ ਚਾਹੀਦੇ। ਇਹੀ ਸਾਡੀ ਬੇਨਤੀ ਹੈ। ਧੰਨਵਾਦ ਜੀ।
ਅੱਜ Association of Lions Club District triple two N ਵੱਲੋਂ ਦੀ ਮੈਂ ਡਿਸਟ੍ਰਿਕਟ ਗਵਰਨਰ ਔਰ ਜੀਤ ਫਾਊਂਡੇਸ਼ਨ ਵੱਲੋਂ ਦੀ ਸਾਰੀ ਟੀਮ ਆਈ ਹੈਗੀ ਹੈ ਮੱਤੇਵਾਲ ਜੰਗਲ ਦੇ ਵਿੱਚ ਵਨ ਮਹੋਤਸਵ ਮਨਾਉਣ ਵਾਸਤੇ, ਜਿੱਥੇ ਅ, ਬਹੁਤ ਸਾਰੇ ਰਲ ਕੇ ਕੰਮ ਕਰ ਰਹੇ ਸੀ। ਕਹਿ ਰਹੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਸ ਧਰਤੀ ਦੀ ਮਹੱਤਤਾ ਨੂੰ ਸਾਨੂੰ ਸਮਝਣਾ ਪਏਗਾ। ਅਸੀਂ ਮੈਸੇਜ ਦੇਣ ਆਏ ਹਾਂ, ਜਿੱਥੇ ਅੱਜ ਨੌਜਵਾਨ ਆਇਆ ਹੈ, ਬਜ਼ੁਰਗ ਆਏ ਨੇ, ਮਹਿਲਾਵਾਂ ਆਈਆਂ ਹੈਗੀਆਂ ਨੇ। ਅੱਜ ਰਲ ਕੇ ਅਸੀਂ ਮੈਸੇਜ ਦਿੱਤਾ ਹੈਗਾ ਹੈ ਕਿ ਆਪਾਂ ਇੱਕ ਇੱਕ ਪੌਦਾ ਜ਼ਰੂਰ ਲਗਾਈਏ। ਜਦੋਂ ਆਪਣੇ ਘਰ ਇੱਕ ਬੱਚਾ ਜਨਮ ਲੈਂਦਾ ਹੈਗਾ ਹੈ, ਉਹ ਆਪਣੇ ਮਾਂ ਬਾਪ ਦੂਜੇ ਸਾਰੇ ਨੇ ਸੋਚ ਕੇ ਉਹਦੇ ਲਈ ਨਾਮ ਰੱਖਦੇ ਨੇ। ਅੱਜ ਇੱਕ ਇੱਕ ਪੌਦਾ ਲਾਈਏ ਤਾਂ ਆਪਾਂ ਨਾਮ ਰੱਖੀਏ ਉਹਨਾਂ ਦੇ। ਔਰ ਜਦੋਂ ਜ਼ਿੰਦਗੀ ਖਤਮ ਹੋ ਜਾਣੀ ਹੈ, ਚਾਰ ਬੰਦੇ ਚੁੱਕਣ ਵਾਸਤੇ ਆਉਂਦੇ ਨੇ, ਪਰ ਜਿੰਦੇ ਜੀ ਤੁਸੀਂ ਚਾਰ ਬੰਦਿਆਂ ਨੂੰ ਫੜੋ ਔਰ ਇੱਕ ਇੱਕ ਰੁੱਖ।
ਮੈਂ ਧੰਨਵਾਦ ਕਰਦਾ ਜੀ ਮੀਡੀਆ ਸਾਰੇ ਦਾ ਜੀ। ਮੈਂ ਐਡਵੋਕੇਟ ਯੋਗੇਸ਼ ਖੰਨਾ ਪੀ ਜਿਹੜੀ ਪਬਲਿਕ ਐਕਸ਼ਨ ਕਮੇਟੀ ਬੁੱਢਾ ਦਰਿਆ ਐਕਸ਼ਨ ਫਰੰਟ ਵੱਲੋਂ ਟਿੱਚਾ ਮਿੱਥਿਆ ਸੀ ਅਸੀਂ ਇੱਕ ਜੁਲਾਈ ਤੋਂ ਸੱਤ ਜੁਲਾਈ ਦਾ, ਉਹ ਬੜਾ ਹੀ ਸ਼ਲਾਘਾਯੋਗ ਹੈ। ਬੱਚੇ ਰੱਬ ਦਾ ਰੂਪ ਹੁੰਦੇ ਆ ਜੀ। ਸਕੂਲ ਜਿਹੜੀ ਵੱਧ ਚੜ੍ਹ ਕੇ ਸਕੂਲਾਂ ਨੇ ਹਿੱਸਾ ਲਿੱਤਾ ਸੀ, ਯਾਨੀ ਰੂਹ ਖੁਸ਼ ਹੋ ਗਈ ਜੀ ਇੱਥੇ ਦਾ ਵਾਤਾਵਰਨ। ਜਦੋਂ ਬੱਚਿਆਂ ਨੂੰ ਅਸੀਂ ਸਿਰਫ ਇੱਕ ਬੇਨਤੀ ਕੀਤੀ ਕਿ ਬੱਚਿਓ, ਹਰ ਬੱਚੇ ਨੇ ਇੱਕ ਪੌਦਾ ਇੱਕ ਲਾਣਾ ਤੇ ਘੱਟੋ ਘੱਟ ਪੰਜ ਲਾਣੇ ਆ। ਬੱਚਿਆਂ ਨੇ ਖੁਦ ਆਪਣੀ ਇੱਕ ਕਹਿ ਲਓ ਟੀਮ ਬਣਾ ਲਈ, ਬਹੁਤ ਬੱਚਾ ਆ ਗਿਆ ਜੀ। ਉਹਨਾਂ ਨੇ ਪੰਜ ਪੰਜ ਦਸ ਦਸ ਬੱਚਿਆਂ ਨੇ ਟੀਮਾਂ ਬਣਾ ਕੇ ਆਪਣੇ, ਕਿਸੇ ਨੇ ਦਸ, ਕਿਸੇ ਨੇ ਪੰਜਾਹ, ਕਿਸੇ ਨੇ ਸੌ, ਯਾਨੀ ਆਪਸ 'ਚ ਕੰਪੀਟੀਸ਼ਨ ਕ੍ਰੀਏਟ ਕਰਤਾ। ਯਾਨੀ ਅਸੀਂ ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ ਜੀ, ਜਿਹੜੇ ਸਰਕਾਰਾਂ ਵਾ, ਜਿਹੜੇ ਡਿਪਾਰਟਮੈਂਟ ਹੈ, ਕਿ ਤੁਸੀਂ ਬੱਚਿਆਂ ਵਾਸਤੇ ਸ਼ਹਿਰਾਂ 'ਚ ਕੋਈ ਗ- ਖੇਡ ਦੇ ਮੈਦਾਨ ਖਤਮ ਹੋ ਚੁੱਕੇ ਆ ਜੀ, ਠੀਕ ਹੈ ਜੀ, ਬਿਲਕੁਲ ਨਹੀਂ। ਅੱਜ ਜਦੋਂ ਬੱਚੇ ਇੱਥੇ ਆਏ, ਉਹ ਇੱਥੋਂ ਵਾਪਸ ਨਹੀਂ ਜਾ ਰਹੇ ਸੀ।
ਯਾਨੀ ਤੁਹਾਨੂੰ ਅਸੀਂ ਦ- ਅਸੀਂ ਦੱਸ ਕੇ ਸਾਨੂੰ ਖੁਸ਼ੀ ਹੋ ਰਹੀ ਹੈ। ਬੱਚਿਆਂ ਨੂੰ ਟੀਚਰਾਂ ਨੇ ਰਿਕੁਐਸਟ ਕੀਤੀ, ਭਾਈ ਪਹਿਲਾਂ ਕੁਝ ਖਾ ਲਓ, ਲੰਗਰ ਪ੍ਰਸ਼ਾਦੇ ਛਕ ਲਓ, ਫਿਰ ਚੱਲਾਂਗੇ। ਬੱਚੇ ਇੱਥੇ ਯਾਨੀ ਖਾ ਕੇ, ਲੰਗਰ ਪ੍ਰਸ਼ਾਦੇ ਛਕ ਕੇ ਫਿਰ ਅੰਦਰ ਆਏ ਆ। ਯਾਨੀ ਇਹ ਫੈਸਟੀਵਲ ਹੈ ਜੀ, ਬਹੁਤ ਵੱਡਾ ਇੱਕ ਕਹ ਲਓ ਸਾਡੇ ਲਈ ਮੇਲਾ ਸੀਗਾ ਬੱਚਿਆਂ ਨੂੰ। ਜੇ ਸਰਕਾਰਾਂ ਚਾਹਣ ਤੇ ਬੱਚਿਆਂ ਨੂੰ ਜਿਹੜੀ ਭਵਿੱਖ ਆ ਸਾਡਾ, ਠੀਕ ਹੈ ਜੀ, ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਫਿਊਚਰ ਆ ਸਾਡਾ, ਉਹ ਸੰਭਾਲ ਸਕਦੇ ਆ।